ਲੈ, ਅੱਜ ਪ੍ਰੀਤੀ ਨੂੰ ਸੂਟ ਦਿਖਾ ਕੇ ਆਉਣੀ ਆ, ਲਾ ਕੇ ਆਉਣੀ ਆ ਉਹਦੇ ਕਾਲਜੇ ਅੱਗ। ਮੱਚ ਜਾਂਦੀ ਹੈ ਦੇਖ ਕੇ ਹਰ ਇੱਕ ਸੂਟ ਪਾਇਆ। ਜਦੋਂ ਦੇਖਦੀ ਹੈ ਵੀ ਆਹ ਪਾਇਆ, ਅੱਜ ਤਾਂ ਜਮੀ ਕਾਲਜੇ ਅੱਗ ਲੱਗ ਜੂ। ਦਿਖਾ ਕੇ ਆਉਣੀ ਆ ਹੁਣ। ਉਹਨੂੰ ਤਾਂ ਸਾਲ ਛਮਾਹੀ ਮਿਲਦਾ ਸੂਟ। ਮੇਰਾ ਕੰਮ ਕੀ ਆ, ਸੂਟ ਲਿਆਂਦਾ ਤੇ ਉਹਦਾ ਕਾਲਜਾ ਮਚਾਤਾ, ਉਹ ਮੱਚੀ ਜਾਂਦੀ ਰਹਿੰਦੀ ਹੈ ਦੇਖ ਕੇ। ਹੁਣ ਤਾਂ ਜਮੀ ਭਾਂਬੜ ਨਿਕਲ ਜੂਗਾ ਦੇਖ ਕੇ ਸੂਟ ਨੂੰ। ਦਿਖਾ ਕੇ ਆਉਣੀ ਆ ਵੀ ਆਹ ਨਵੇਂ ਰਿਵਾਜ ਦਾ ਚੱਲਿਆ। ਦੇਖਦੀ ਆ ਘਰੇ ਹੈਗੀ ਹੈ ਕਿ ਹੈ ਨਹੀਂ, ਹੁਣ ਤਾਂ ਘਰੇ ਹੀ ਹੋਊਗੀ।
ਰੱਬਾ, ਐਤਕੀ ਮੀਂਹ ਨਾ ਪਾਈ, ਗਰੀਬਾਂ ਨੂੰ ਤਾਂ ਬਾਲਣ ਦਾ ਵੀ ਔਖਾ ਹੋ ਜਾਂਦਾ ਹੈ। ਨਾ ਪਾਥੀਆਂ ਸੁੱਕਣ, ਇੰਨੀ ਗੁੰਜਾਇਸ਼ ਨਹੀਂ ਵੀ ਲੱਕੜਾਂ ਮੁੱਲ ਲੈ ਲਾਂਗੇ। ਲੈ ਪੰਮੀ ਆਉਂਦੀ ਆ।
ਕੀ ਕਰਦੀ ਐ?
ਕੁਛ ਨੀ, ਬਸ ਆ ਬਾਲਣ ਆਹ ਸਾਂਭਦੀ ਸੀ ਪਾਥੀਆਂ ਜੀਆਂ, ਮੈਂ ਕਿਹਾ ਜੇ ਮੀਂਹ ਆ ਗਿਆ ਸਾਰੀਆਂ ਭਿੱਜ ਜਾਣਗੀਆਂ।
ਨਹੀਂ, ਤੂੰ ਤਾਂ ਸਾਰਾ ਦਿਨ ਗੋਹੇ ਨਾਲ ਗੋਹਾ ਹੋਈ ਰਹਿਣੀ ਐ। ਆ ਜਾ, ਤੈਨੂੰ ਸੂਟ ਦਿਖਾਵਾਂ ਮੈਂ।
ਫਿਰ ਹੁਣ ਕੀ ਕਰੀਏ?
ਆ ਦੇਖ, ਨਵਾਂ ਸੂਟ ਲਿਆਈ ਆ ਮੈਂ, ਨਵਾਂ ਚੱਲਿਆ ਹੁਣ ਦੇ ਰਿਵਾਜ ਦਾ ਇਹ। ਸੱਚ ਤੇਰੇ ਗੋਹੇ ਦੇ ਲਿਬੜੇ ਹੋਣਗੇ ਪ੍ਰੀਤੀ ਹੱਥ, ਮੈਂ ਹੀ ਦਿਖਾ ਦਾਨੀ ਆ ਤੈਨੂੰ ਸੂਟ। ਆ ਦੇਖ, ਨਵਾਂ ਚੱਲਿਆ ਇਹ ਅੱਜ ਦਾ, ਪਿਓਰ ਦਾ ਹੈਗਾ।
ਕਿਹੜਾ ਕੱਪੜਾ ਗਾ ਇਹ?
ਪਿਓਰ ਕਰੇਬ ਹੈ ਇਹ, ਨਵੀਂ ਪੂਰੀ ਮਹਿੰਗੀ ਆਈ ਹੈ, 2150 ਦਾ ਬਣਿਆ ਹੈਗਾ। ਚੁੰਨੀ ਆ ਦੇਖਾ ਨਾਲ ਹੈਗੀ।
ਅੱਛਾ, ਕਿਹੜਾ ਕੱਪੜਾ ਗਾ ਇਹ?
ਇਹ ਪਿਓਰ ਦਾ ਚੱਲਿਆ ਗਾ, ਨਵਾਂ ਪਿਓਰ।
ਅੱਛਾ, ਸੋਹਣਾ ਗਾ ਹਨਾ।
ਤੈਨੂੰ ਕੀ ਲੱਖਣ ਹੈ ਪ੍ਰੀਤੀ, ਤੂੰ ਤਾਂ ਆਹੀ 150 ਤੋਂ ਵੱਧ ਕੋਈ ਸੂਟ ਨਹੀਂ ਪਾਉਂਦੀ। ਮਹਿੰਗਾ ਸੂਟ ਤਾਂ ਕਦੇ ਪਾ ਕੇ ਨਹੀਂ ਦੇਖਿਆ। ਜੇ ਤੂੰ ਪਾਵੇਂ ਤੈਨੂੰ ਫੇਰ ਹੀ ਪਤਾ ਲੱਗੇ ਵੀ ਕੀ ਰਿਵਾਜ ਚੱਲਦਾ, ਕਹੇ ਜਿਹਾ ਹੁਣ ਕੱਪੜਾ ਚੱਲ ਰਿਹਾ। ਤੂੰ ਤਾਂ ਆਹੀ ਹੈ ਬਸ ਇੱਕ ਮੋਟੇ ਚ ਸਿਆਲਾਂ ਚ ਆਹ ਲੈ ਲੈਣੀ ਆ, ਗਰਮੀ ਚ ਤਾਂ ਹਲਕਾ ਜਿਹਾ ਲੈ ਲੈਣੀ ਆ।
ਤੈਨੂੰ ਪਤਾ ਤਾਂ ਹੈਗਾ ਪੰਮੀ ਵੀ ਜਿਹੋ ਜੀ ਸਾਡੇ 'ਚ ਗੁੰਜਾਇਸ਼ ਆ, ਉਹੋ ਜਿਹੇ ਮੈਂ ਲੈ ਲੈਂਦੀ ਆ ਕੱਪੜੇ। ਮੈਂ ਤਾਂ ਪਾਥੀਆਂ ਪੂਥੀਆਂ ਵੇਚ ਕੇ ਹੀ ਗੁਜ਼ਾਰਾ ਕਰਦੀ ਹੈਗੀ, ਸਾਡੇ ਕਿਹੜਾ ਕੋਈ ਆਮਦਨ ਆਉਂਦੀ ਹੈਗੀ। ਬਸ ਓਨੇ ਕੁ ਪੈਸਿਆਂ ਦਾ ਮੈਂ ਸੂਟ ਲੈ ਲੈਂਦੀ ਆ। ਮੈਂ ਤਾਂ ਇਹ ਸੂਟ ਵੀ ਜਦੋਂ ਪਾਟਦੇ ਨੇ ਉਦੋਂ ਡੇਗਦੀ ਆ, ਉਦੋਂ ਵੀ ਚਿੱਤ ਖੁੱਸਦਾ ਗਾ ਵੀ ਹਾਏ ਕਿਉਂ ਪਾਟ ਗਿਆ। ਤੈਨੂੰ ਪਤਾ ਤਾਂ ਹੈਗਾ ਵੀ ਖੇਤੀ ਵਾਲੇ ਬੰਦੇ ਨੂੰ ਕੀ ਬਚਦਾ ਗਾ, ਆਈ ਵਾਰ ਬਾਣੀਏ ਦੇ ਪੈਸੇ ਸਾਡੇ ਕੰਨੀ ਨਿਕਲ ਆਉਂਦੇ ਨੇ।
ਟੁੱਟਣ ਵਾਲੀ ਕੀ ਗੱਲ ਐ, ਹੁਣ ਹੋਰ ਵੀ ਤੁਹਾਡੇ ਫਸਲ ਆਉਂਦੀ ਐ, ਕੋਈ ਦੁੱਧ ਪਾਉਣੀ ਐ, 4 ਰੁਪਏ ਤਾਂ ਤੇਰੇ ਕੋਲ ਹੁੰਦੀ ਹੋਣਗੇ। ਜੇ ਤੂੰ ਪਾਉਣੇ ਹੋਣ ਕੱਪੜੇ ਲਿਆ ਕੇ ਪਾ ਸਕਦੀ ਆ, ਤੇਰਾ ਮਾਜਨਾ ਨਹੀਂ ਹੈਗਾ ਲਿਆਉਣ ਦਾ।
ਨਹੀਂ, ਦੁੱਧ ਬਾਅਦ ਵਾਲੇ ਪੈਸੇ ਕਿੱਥੇ ਖੜਦੇ ਨੇ, ਉਹ ਤਾਂ ਚਾਹ ਗੁੜ 'ਚ ਹੀ ਚੱਲ ਜਾਂਦੇ ਨੇ। ਫੇਰ ਵੀ ਅਸੀਂ ਤਾਂ ਐਂ ਟਾਈਮ ਪਾਸ ਕਰਦੇ ਆਂ, ਕਦੇ ਪੱਤੀ ਘੱਟ ਪਾ ਲਈ, ਕਦੇ ਮਾਰੂ ਚਾਹ ਕਰਕੇ ਪੀ ਲਈ। ਹਜੇ ਜਵਾਕ ਸਮਾਂ ਖੋਆ ਖੋਆ ਕਰਦੇ ਰਹਿੰਦੇ ਨੇ, ਕਿੱਥੋਂ ਕੱਢ ਕੇ ਦੇਈਏ ਉਹਨਾਂ ਨੂੰ ਖੋਆ?
ਲੈ, ਖੋਆ ਕੱਢਣ ਵਾਲੀ ਕੀ ਗੱਲ ਐ, 450 ਰੁਪਏ ਕਿੱਲੋ ਮਿਲਦਾ, ਜਦੋਂ ਮਰਜ਼ੀ ਲੈ ਆ। ਇੰਨੀ ਕੁ ਤਾਂ ਹੈਗੀ ਆ ਤੇਰੇ ਚ ਗੁੰਜਾਇਸ਼।
ਜੀ ਤਾਂ ਸਾਡਾ ਵੀ ਕਰਦਾ ਖੋਆ ਕੱਢਣ ਨੂੰ, ਜੀ ਕਿਹਦਾ ਨਹੀਂ ਕਰਦਾ ਹੁੰਦਾ। ਬਸ ਐਂ ਹੋ ਜਾਂਦਾ ਵੀ ਜਿਹੜਾ ਸੇਰ ਦੁੱਧ ਇਹਨਾਂ ਨੂੰ ਖੋਆ ਕੱਢ ਕੇ ਦੇਊਂਗੀ, ਉਹੀ ਪਾ ਕੇ ਟਾਈਮ ਪਾਸ ਹੋ ਜਾਊਗਾ, ਚਾਰ ਪੈਸੇ ਹੱਥ 'ਚ ਆ ਜਾਣਗੇ।
ਲੈ ਅੱਧਾ ਘੰਟਾ ਹੋ ਗਿਆ ਮੈਨੂੰ ਤੇਰੇ ਕੋਲੇ ਆਈ ਨੂੰ, ਤੂੰ ਤਾਂ ਕਦੇ ਚਾਹ ਦੀ ਘੁੱਟ ਵੀ ਨਹੀਂ ਪਿਆਈ ਹੈਗੀ। ਆਹੀ ਗੋਹੇ ਦੀ ਮੁਸ਼ਕ ਚ ਹੀ ਖੜਾ ਰੱਖਿਆ ਮੈਨੂੰ। ਕਿ ਸੂਟ ਦੇਖ ਕੇ ਮੱਚ ਗਈ?
ਨਾ ਮੱਚਣ ਵਾਲੀ ਤਾਂ ਕੀ ਗੱਲ ਆ, ਤੁਸੀਂ ਆਪਦਾ ਕਰਕੇ ਖਾਣਾ, ਅਸੀਂ ਆਪਦਾ। ਜੇ ਤੁਹਾਡੇ ਕੋਲ ਚਾਰ ਪੈਸੇ ਹੈਗੇ ਨੇ ਤਾਂ ਹੀ ਤੂੰ ਸੂਟ ਲਿਆਉਣੀ ਆ।
ਆਹ ਕੋਟੀ ਤੇਰੀ ਮਾਂ ਨੇ ਦਿੱਤੀ ਸੀ ਜਿਹੜੀ, ਉਹੀ ਨੀ ਨਾ ਕਿੰਨੇ ਵਰੇ ਹੋ ਗਏ, ਮੁੜ ਕੇ ਤਾਂ ਇਹ ਲਾਹੀ ਨੀ ਕੋਟੀ। ਕਿੰਨੀ ਉੱਚ ਕੜੁੱਚੀ ਹੋ ਰਹੀ ਹੈ, ਕਿੰਨੀ ਬੁਰੀ ਲੱਗਦੀ ਹੈ। ਕੋਈ ਬਾਹਰੋਂ ਅੰਦਰੋਂ ਆ ਜਾਂਦਾ ਦੇਖਣ ਵਾਲਾ ਕੀ ਕਹੂਗਾ? ਕੱਪੜਾ ਲੀੜਾ ਨੀ ਲਿਆ ਸਕਦੀ ਤੂੰ?
ਲੈ ਕਹਿਣ ਨੂੰ ਕਿਸੇ ਨੇ ਕੀ ਕਹਿਣਾਗਾ, ਇਹ ਕਿਹੜਾ ਪਾਟੀ ਹੈ ਕਿਸੇ ਪਾਸੋਂ ਵੀ ਮੈਂ ਸਿੱਟਦਾ ਵੀ ਤਾਂ ਬੁਰੀ ਲੱਗਦੀ ਆ। ਨਾਲੇ ਇਹ ਮੇਰੀ ਮਾਂ ਨੇ ਦਿੱਤੀ ਆ, ਐ ਕਿਵੇਂ ਸਿੱਟਦਾ ਇਹਨੂੰ ਮੈਂ?
ਨੀ ਲਿਆਂਦੀ ਤਾਂ ਤੇਥੋਂ ਨੀ ਜਾਂਦੀ ਨਵੀਂ, ਕਿੰਨੇ ਸਾਲ ਹੋ ਗਏ ਪਾਉਂਦੀ ਨੂੰ। ਮਾਂ ਦਾ ਬਹਾਨਾ ਲਾ ਦੇਣੀ, ਮੇਰੀ ਮਾਂ ਨੇ ਦਿੱਤੀ ਐ। ਮਾਂ ਸਾਰੀਆਂ ਹੀ ਚੀਜ਼ਾਂ ਦਿੰਦੀ ਹੁੰਦੀ ਆ, ਐਂ ਤਾਂ ਨਹੀਂ ਹੈਗਾ ਵੀ ਜਦੋਂ ਚੀਜ਼ ਖਰਾਬ ਹੋ ਗਈ ਮੁੜ ਕੇ ਲਾਹੋ ਨਾ। ਕਿੰਨਾ ਕਿੰਨਾ ਬੂਰ ਆ ਰਿਹਾ ਇਹ ਤੇ। ਚੱਲ ਮੈਂ ਵੀ ਤੇਰੇ ਨਾਲ ਮੱਥਾ ਮਾਰੀ ਜਾਂਦੀ ਆ, ਮੈਂ ਤਾਂ ਜਾਣੀ ਆ, ਮੈਂ ਤਾਂ ਸੂਟ ਦਿਖਾਉਣੀ ਆਈ ਸੀ ਤੈਨੂੰ। ਤੂੰ ਸਰਾਉਣਾ ਤਾਂ ਕੀ ਸੀ, ਤੂੰ ਤਾਂ ਹੋਰ ਹੀ ਉਗਲੀਆਂ ਸੁਗਲੀਆਂ ਮਾਰੀ ਜਾਂਦੀ ਆ। ਸੂਟ ਕੀ ਦਿਖਾਉਣਾ ਸੀ, ਮੈਂ ਤਾਂ ਕਾਲਜੇ ਅੱਗ ਲਾਉਣ ਆਈ ਸੀ, ਲਾਤੀ ਇਹਦੇ ਕਾਲਜੇ ਅੱਗ। ਆ ਗਏ ਜੀ ਤੁਸੀਂ ਬੁਢਲਾਡੇ ਤੋਂ?
ਹਾਂ, ਬੁਢਲਾਡੇ ਆਇਆ, ਨਾਲੇ ਤੇਰੇ ਵਾਸਤੇ ਤਾਂ ਆਇਆ ਗਿਫਟ।
ਅੱਛਾ, ਕੀ ਲਿਆਏ?
ਦਿਖਾਉਣਾ।
ਹਾਏ,
ਸੋਨੇ ਦੀ ਚੈਨ।
ਇੰਨੀ ਮਹਿੰਗੀ?
ਮਹਿੰਗੀ ਸਸਤੀ ਤੂੰ ਕੀ ਲੈਣਾ ਹੈ?
ਲੈ
ਤੂੰ ਪਾ ਕੇ ਆਪਦੀ ਸਹੇਲੀ ਨੂੰ ਮਚਾ ਕੇ ਆ।
ਓਏ ਉਹ ਤਾਂ ਮੱਚੀ ਜਾਂਦੀ ਆ, ਤੇ ਮੈਂ ਕੱਲਾ ਸੂਟ ਦਿਖਾ ਕੇ ਆਈ ਸੀ, ਉਦੋਂ ਹੀ ਨਹੀਂ ਆਏ ਆਪਦੇ ਰੋਣੇ ਧੋਣੇ ਧੋਣ ਲੱਗ ਗਈ। ਜਦੋਂ ਆਹ ਦਿਖਾਤੀ ਫਿਰ ਤਾਂ ਜਮੇ ਹੀ ਨਹੀਂ ਉਹਨੂੰ ਰੋਟੀ ਸਵਾਦ ਲੱਗਣੀ।
ਬਸ ਦਿਖਾ ਲਈ, ਖੁਸ਼ ਆ ਨਾ?
ਹਾਂਜੀ, ਬਹੁਤ ਸੋਹਣੀ ਲਿਆ ਕੇ ਦਿੱਤੀ ਆ ਤੁਸੀਂ ਤਾਂ ਮੈਨੂੰ ਚੈਨ।
ਨਾ ਠੰਡ 'ਚ ਕਿਉਂ ਬੈਠੀ ਆ? ਤੈਨੂੰ ਇੰਨਾ ਮਹਿੰਗਾ ਹੀਟਰ ਲਿਆ ਕੇ ਦਿੱਤਾ, ਉਹ ਲਾ ਕੇ ਬੈਠੋ।
ਉਹ ਮੈਨੂੰ ਆਏ ਸੀ ਜੀ, ਮੈਂ ਕਿਹਾ ਚੱਲ ਸਾਰਾ ਦਿਨ ਹੀਟਰ 'ਚ ਹੀ ਬੈਠੇ ਰਹਿਣਾ, ਮੈਨੂੰ ਐ ਲੱਗੀ ਵੀ ਧੁੱਪ ਨਿਕਲਦੀ ਆ, ਹੁਣ ਫੇਰ ਬੱਦਲ ਜੇ ਹੋ ਗਏ, ਮੈਂ ਤਾਂ ਕਰਕੇ ਬੈਠ ਗਈ।
ਨਾ ਨਾ, ਐਸ਼ ਕਰਿਆ ਕਰ, ਲੈ ਚਾਹ ਬਣਾ, ਮੈਂ ਆ ਗਿਆ।
ਠੀਕ ਹੈ ਜੀ, ਬਹੁਤ ਸੋਹਣੀ ਲਿਆ ਕੇ ਦਿੱਤੀ ਹੈ ਚੈਨ ਤੁਸੀਂ ਮੈਨੂੰ। ਲੈ ਹੁਣ ਉਹਦੇ ਕਾਲਜੇ ਉਦੋਂ ਵੀ ਅੱਗ ਲਾ ਕੇ ਆਉਂਗੀ ਸਮਾਰ ਕੇ ਦਿਖਾ ਕੇ ਵੀ ਆਹ ਦੇਖ ਲੈ ਮੇਰੀ ਚੈਨ ਸੋਨੇ ਦੀ। ਇੰਨਾ ਮਹਿੰਗਾ ਹੋ ਰਿਹਾ ਸੋਨਾ, ਨਾਲੇ 83,000 ਨੂੰ ਹੈ, ਫੇਰ ਵੀ ਚੈਨ ਕਰਾ ਕੇ ਲਿਆ ਕੇ ਦਿੱਤੀ ਮੈਨੂੰ। ਜਿਉਂਦੇ ਰਹੋ। ਆ ਸੁਣਦੇ ਹੋ ਜੀ? ਮੈਂ ਸਾਨੂੰ ਆ ਕੇ ਚਾਹ ਬਣਾਉਣੀ ਆ, ਪਹਿਲਾਂ ਇਹਦਾ ਕਾਲਜਾ ਮਚਾਇਆ ਮੈਂ, ਦਿਖਾਇਆ ਮੈਂ ਉਹਨੂੰ ਆਹ। ਜਿਹੜੀ ਦੁਪਹਿਰ ਦੀ ਚਾਹ ਬਣਾਊਗੀ ਉਹ ਵੀ ਨੀ ਉਹਦਾ ਸਵਾਦ ਲੱਗਣੀ। ਲੈ ਹੁਣ ਦਿਖਾ ਕੇ ਆਉਣੀ ਆ, ਫੇਰ ਮੱਚੂਗੀ ਸਮਾਰ ਕੇ।
ਕੀ ਕਰਦੀ ਐ?
ਨਹੀਂ, ਕੁਛ ਨਹੀਂ ਕਰਦੀ, ਕੰਮ ਜੇ ਕਰਕੇ ਹਟੀ ਸੀ, ਮੈਂ ਕਿਹਾ ਚੱਲ ਹੱਥ ਠਰ ਗਏ, ਸੇਕ ਲਾਂ।
ਨਾ ਕੋਲਿਆਂ ਤੇ ਹੱਥ ਸੇਕੀ ਜਾਨੀ ਆ, ਹੀਟਰ ਮੰਗਾ ਲਾ, ਕਿੱਡੀ ਕੁ ਗੱਲ ਆ, 700 ਰੁਪਏ ਦਾ ਹੀਟਰ ਆ ਜਾਂਦਾ।
ਪੰਮੀ, ਤੈਨੂੰ ਪਤਾ ਤਾਂ ਹੈਗਾ, ਤੂੰ ਆਈ ਵਾਰ ਕਾਹਤੋਂ ਮੈਨੂੰ ਐ ਸੁਣਾਈਆਂ ਕਰਦੀ ਹੁੰਨੀ ਆ? ਨਾਲੇ 700 ਤੁਹਾਡੇ ਵਾਸਤੇ ਥੋੜਾ ਹੈਗਾ, ਸਾਡਾ ਤਾਂ ਮਹੀਨੇ ਦਾ ਚਾਹ ਗੁੜ ਆ ਜਾਂਦਾ 700 ਚ।
ਤੈਨੂੰ ਐ ਹੋ ਗਿਆ ਵੀ ਕਿਤੇ ਚਾਹ ਨਾ ਪਿਉਣੀ ਪੈ ਜੇ, ਪਹਿਲੀ ਸੁਣਾਈਆਂ ਕਰਨ ਲੱਗ ਗਈ ਵੀ ਸਾਡੇ ਚਾਹ ਗੁੜ ਆ ਜਾਂਦਾ, ਐ ਹੋ ਜਾਂਦਾ। ਨਹੀਂ ਨਹੀਂ ਪੀਂਦੀ ਤੇਰੀ ਚਾਹ, ਮੈਂ ਤਾਂ ਫੇਰ ਵੀ ਆ ਗਈ, ਮੈਥੋਂ ਤਾਂ ਫੇਰ ਨਹੀਂ ਰਿਹਾ ਜਾਂਦਾ ਚੰਦਰੀ ਤੋਂ। ਮੈਂ ਤਾਂ ਤੈਨੂੰ ਦਿਖਾਉਣ ਆਈ ਆ, ਆ ਦੇਖ ਲੈ, ਰੀਤ ਦੇ ਪਾਪਾ ਨੇ ਮੈਨੂੰ ਸੋਨੇ ਦੀ ਚੈਨ ਕਰਾ ਕੇ ਦਿੱਤੀ ਆ, ਨਾਲੇ ਮੈਂ ਮੰਗੀ ਨਹੀਂ ਸੀ। ਇੰਨਾ ਮਹਿੰਗਾ ਹੋਇਆ ਪਿਆ ਸੋਨਾ 83,000 ਨੂੰ, ਫੇਰ ਵੀ ਦੇਖ ਲੈ ਆਹ ਲੈ ਕੇ ਆਇਆ। ਦੇਖ ਲੈ ਮੇਰੀ ਸੋਨੇ ਦੀ ਚੈਨ, ਦੇਖ ਨਾਮ ਪਵਾ ਕੇ ਲਿਆਇਆ ਵਿੱਚ, ਸੋਹਣੀ ਐ।
ਦੇਖਾਂ, ਦਿਖਾਈ ਮਾੜੀ ਜੀ।
ਨਾ ਨਾ, ਐਵੇਂ ਹੀ ਦੇਖ ਲੈ, ਦੂਰੋਂ ਹੀ ਦੇਖ ਲੈ, ਦੇਖ ਦੂਰੋਂ ਵੀ ਤਾਂ ਦਿਖਦੀ ਹੋਆ ਆ, ਨਾਮ ਪਵਾਇਆ ਹੋਇਆ ਵਿੱਚ, ਐਵੇਂ ਬਣੀ ਹੋਈ ਆ।
ਹਾਂ, ਸੋਹਣੀ ਆ।
1.5 ਤੋਲੇ ਦੀ ਬਣੀ ਐ, 83,000 ਨੂੰ ਤੋਲਾ ਹੈ।
ਅੱਛਾ।
ਮੈਂ ਤਾਂ ਫੇਰ ਵੀ ਨੀ ਮੈਥੋਂ ਤਾਂ ਰਿਹਾ ਜਾਂਦਾ ਹੈਗਾ ਦਿਖਾਏ ਬਿਨਾਂ। ਹੁਣ ਤਾਂ ਮੈਂ ਜਾਣੀ ਆ ਚੰਗਾ, ਮੈਂ ਕਿਹਾ ਚੱਲ ਦਿਖਾ ਕੇ ਆਵਾਂ। ਸੇਕ ਲੈ ਹੱਥ ਤੂੰ ਤਾਂ ਕੋਲਿਆਂ ਦੇ। ਹੁਣ ਤੈਨੂੰ ਹੱਥ ਸੇਕਣ ਦੀ ਕੀ ਲੋੜ ਹੈ, ਹੁਣ ਤਾਂ ਤੇਰਾ ਕਾਲਜਾ ਮੱਚ ਗਿਆ ਹੋਊਗਾ ਦੇਖ ਕੇ। ਕੌਣ ਹੈ? ਦੇਖਾਂ ਕੌਣ ਬੈਲ ਮਾਰੀ ਜਾਂਦਾ, ਦੇਖਾਂ ਕੌਣ ਹੈ। ਤੂੰ?
ਹਾਂ।
ਆ ਪੈਰ ਪੂੰਝ ਕੇ ਆ ਪਹਿਲਾਂ, ਇਹਨਾਂ ਨਾਲ ਤੇਰਾ ਗੋਹਾ ਲੱਗਿਆ ਹੋਊ, ਕੱਚਾ ਵਿਹੜਾ ਤੁਹਾਡਾ।
ਮੈਂ ਤਾਂ ਪੰਮੀ ਚਾਹ ਦੀ ਕੌਲੀ ਲੈਣ ਆਈ ਸੀ।
ਲੈ ਪਿੰਡ ਵੱਜਿਆ ਨੀ ਮੰਗ ਤੇ ਪਹਿਲਾਂ। ਤੈਨੂੰ ਆਏ ਹੋ ਗਿਆ ਵੀ ਸੋਨੇ ਦੀ ਚੈਨ ਕਰਾ ਲਿਆਈ, ਵੀ ਮੈਂ ਚੱਲ ਚਾਹ ਦੀ ਕੌਲੀ ਲਿਆ ਮੈਂ ਇਹਨਾਂ ਦਿਓ। ਦੋ ਕੌਲੀਆਂ ਤਾਂ ਇੱਥੋਂ ਪਹਿਲਾਂ ਲੈਣੀਆਂ ਨੇ ਚਾਹ ਦੀਆਂ, ਉਹ ਨੀ ਤੈਂ ਮੋੜੀਆਂ। ਇਹ ਕੀ ਗੱਲ ਹੋਈ? ਤੀਜੀ ਹੁਣ ਤੂੰ ਫੇਰ ਲੈਣ ਆ ਗਈ।
ਕੋਈ ਨਾ ਭੈਣੇ, ਹਲੇ ਸਾਡਾ ਬਾਣੀਏ ਨਾਲ ਹਿਸਾਬ ਕਿਤਾਬ ਨਹੀਂ ਹੋਇਆ। ਜਦੋਂ ਹਿਸਾਬ ਕਿਤਾਬ ਕਰ ਲਿਆ, ਉਦੋਂ ਅਸੀਂ ਇਕੱਠਾ ਚਾਹ ਗੁੜ ਲਿਆਵਾਂਗੇ, ਉਦੋਂ ਮੋੜ ਦੂੰ ਤੇਰੀਆਂ ਕੌਲੀਆਂ ਮੈਂ।
ਹਿਸਾਬ ਕਿਤਾਬ ਦਾ ਲੈ ਕੇ ਨਾ, ਤੂੰ ਤਾਂ ਮੰਗਤੀ ਬਣਦੀ ਰਹਿਣੀ ਐ, ਮੰਗਤੀ ਬਣੀ ਰਹਿਣੀ ਐ 24 ਘੰਟੇ। ਖੜ ਜਾ, ਡੰਮਦੀ ਆ ਤੇਰਾ ਮੱਥਾ।
ਕਿਹਦਾ ਜੀ ਕਰਦਾ ਮੰਗਤੀ ਕਹਾਉਣ ਨੂੰ, ਜਦੋਂ ਰੱਬ ਨੇ ਗਰੀਬੀ ਦਿੱਤੀ ਆ, ਸਾਡੇ ਘਰ ਦੇ ਹਾਲਾਤ ਹੀ ਇਹੋ ਜਿਹੇ ਨੇ, ਮੱਲੋ ਮੱਲੀ ਮੰਗਤੇ ਬਣਨਾ ਪੈਂਦਾ। ਚੱਲ ਬੋਲ ਲੈਣ ਦੇ ਇਹਨੂੰ, ਇਹਦੇ ਦਿਨ ਨੇ, ਕਦੇ ਰੱਬ ਸਾਡੀ ਵੀ ਸੁਣੂਗਾ।
ਲੈ ਫੜ ਕੌਲੀ, ਸੇਕ ਸੂਕ ਨਾ ਲਵਾ ਦੀ ਕਿਤੇ, ਮਹਿੰਗੀ ਆ ਕੌਲੀ। ਅਸਲ ਤਾਂ ਤੂੰ, ਮੈਂ ਤਾਂ ਕਹਣੀ ਆ ਝੋਲੀ ਜੀ ਪਵਾ ਕੇ ਲੈ ਜਾ।
ਚੱਲ ਝੋਲੀ ਚ ਪਾ ਦੇ।
ਲੈ ਮੋੜ ਜੀ ਹੁਣ, ਤਿੰਨ ਕੌਲੀਆਂ ਹੋ ਗਈਆਂ।
ਕੋਈ ਨਾ, ਜਦੋਂ ਲਿਆਂਦਾ ਮੈਂ ਮੋੜ ਦੂੰ।
ਹਾਂ, ਆ ਜਾਂਦੀ ਹੈ ਚੱਕ ਕੇ ਮੂੰਹ। ਹੁਣ ਕੌਣ ਆ ਗਿਆ? ਪਤਾ ਹੀ ਨਹੀਂ, ਬਿੰਦ ਨਹੀਂ ਬੈਠਣ ਦਿੰਦੇ 2 ਮਿੰਟ। ਉਹ ਤੂੰ ਆ ਫੇਰ ਪੈਰ ਤਾਂ ਝਾੜਦਿਆ ਕਰ ਭੈਣੇ, ਤੈਨੂੰ ਕਿੰਨੇ ਵਾਰੀ ਕਿਹਾ, ਆਈਂ ਤੁਰ ਪਾਣੀ ਹੈਗੀ ਉੱਠ ਕੇ ਮੂੰਹ। ਲੈ ਦੱਸ, ਹੁਣ ਕੀ ਮੰਗਣ ਆਈ ਆ? ਕੀ ਰਹਿ ਗਿਆ ਹੁਣ ਤੇਰਾ?
ਮੈਂ ਤਾਂ ਨਾ ਉਹ ਮੈਂ ਨਾ
ਕੀ ਮੈਂ ਮੈਂ ਲਾਈ ਐ? ਅੱਗੇ ਵੀ ਬੋਲ, ਕੀ ਬੋਲਦੀ ਆ? ਕਿਹਨੂੰ ਆਈ ਐ ਲੈਣ, ਕੀ ਲੈਣ ਆਈ ਐ ਤੂੰ?
ਮੈਂ ਨਾ ਐ ਸੀ ਵੀ ਮੈਂ ਤੈਨੂੰ ਕਿਵੇਂ ਕਹਾਂ, ਦੇਖੀ।
ਕੀ ਕਹਿਣਾ? ਮੈਨੂੰ ਪਤਾ ਹੈ, ਮੰਗਣੀ ਆਈ ਹੋਵੇਂਗੀ ਕੁਛ। ਅੱਗੇ ਕਿਹੜਾ ਤੈਨੂੰ ਕੋਈ ਸੰਗ ਸ਼ਰਮ ਹੈਗੀ ਐ? ਦਿਨ ਦੇ ਵਿੱਚ ਤਿੰਨ ਤਿੰਨ ਵਾਰ ਚੀਜ਼ਾਂ ਮੰਗ ਕੇ ਲੈ ਜਾਣੀਆਂ, ਹੁਣ ਵੀ ਮੰਗਣੀ ਆਈ ਹੋਵੇਂਗੀ, ਦੱਸ ਕੀ ਲੈਣਾ?
ਮੈਨੂੰ ਤਾਂ ਪਤਾ ਨਹੀਂ ਸੀ ਪੰਮੀ, ਮੈਂ ਤਾਂ ਹੁਣ ਜਾ ਕੇ ਦੇਖਿਆ, ਸਾਡੇ ਤਾਂ ਖੰਡ ਵੀ ਨਹੀਂ ਹੈਗੀ।
ਪਤਾ ਕਿਉਂ ਨਹੀਂ? ਪਤਾ ਤੈਨੂੰ ਸਾਰਾ ਹੈ। ਤੂੰ ਤਾਂ ਭਾਈ ਬਾਹਲਾ ਅੱਗੇ ਵੱਧਦੀ ਜਾਂਦੀ ਐ। ਤੈਨੂੰ ਉਂਗਲ ਤਾਂ ਕੀ ਫੜਾਈ, ਹੁਣ ਤਾਂ ਤੂੰ ਪਹੁੰਚਾ ਫੜਨ ਤੱਕ ਵਗ ਗਈ।
ਭੈਣ ਬਣ ਕੇ ਲਿਆ ਦੇ ਖੰਡ ਦੀ ਕੌਲੀ, ਸਾਡੇ ਰਿਸ਼ਤੇਦਾਰ ਆਉਣ ਵਾਲੇ ਨੇ, ਮੈਂ ਉਹਨਾਂ ਨੂੰ ਚਾਹ ਬਣਾ ਦਿੰਦੀ।
ਨਾ ਸਾਨੂੰ ਪੁੱਛ ਕੇ ਆਏ ਨੇ ਤੁਹਾਡੇ ਰਿਸ਼ਤੇਦਾਰ? ਤੁਹਾਡੇ ਤਾਂ ਆਉਂਦਾ ਹੀ ਰਹਿੰਦਾ, ਕਦੇ ਕੋਈ ਆ ਗਿਆ, ਕਦੇ ਕੋਈ ਆ ਗਿਆ। ਹੁਣ ਮੈਂ ਕਿਹੜਾ ਠੇਕਾ ਲੈਤਾ ਤੁਹਾਡੇ ਰਿਸ਼ਤੇਦਾਰਾਂ ਦਾ? ਚੱਲ ਖੜ, ਵੱਡੇ ਘਰਾਂ ਦੀ ਧੀ ਆ, ਮੇਰਾ ਤਾਂ ਫੇਰ ਵੀ ਬਥੇਰਾ ਮਾਜਨ ਹੈ। ਚੱਲ ਲਿਆ ਦਾਨੀ ਆ ਚਾਹ ਖੰਡ ਦੀ ਕੌਲੀ ਤੈਨੂੰ। ਲੈ ਫੜ। ਮੈਨੂੰ ਐਵੇਂ ਲੱਗਦਾ ਵੀ ਮੈਂ ਤੈਨੂੰ ਚਾਹ ਹੀ ਬਣਾ ਕੇ ਦੇ ਦੇਣੀ ਆ। ਵਾਰ-ਵਾਰ ਗੇੜੇ ਨਾ ਮਾਰੀ। ਹੁਣ ਤਾਂ ਜੇ ਦੁੱਧ ਦੀ ਘੁੱਟ ਨਹੀਂ ਹੈਗੀ ਤਾਂ ਉਹ ਵੀ ਪਾ ਦੇਣੀ ਆ, ਜਾ ਕੇ ਦੁੱਧ ਵੀ ਪਾ ਲਈ ਚਾਹ 'ਚ।
ਨਾ ਭੈਣੇ, ਦੁੱਧ ਤਾਂ ਸਾਡੇ ਹੈਗਾ, ਜੇ ਚੀਜ਼ ਹੁੰਦੀ ਮੈਂ ਤੁਹਾਡੇ ਕਾਹਨੂੰ ਮੰਗਣ ਆਉਂਦੀ।
ਲੈ ਫੜ। ਮੈਂ ਸੰਤਰਾ ਖਾਂਦੀ ਆ ਛਿੱਲ ਕੇ।
ਪੰਮੀ ਘਰੀ ਆ? ਆ ਜਾ ਮੈਂ ਅੰਦਰ।
ਆ ਤਾਂ ਗਈ ਅੰਦਰ। ਨਾ ਅੰਦਰ ਆਉਣ ਚ ਕੀ ਕੱਚ ਐ? ਬਾਰ ਬੂਰ ਖੜਕਾ ਕੇ ਆਉਣਾ ਸੀ ਤੂੰ, ਅੰਦਰ ਆਈ ਵੜ ਗਈ ਆ ਕੇ।
ਨਾ ਮੈਂ ਤਾਂ ਦੋ ਤਿੰਨ ਵਾਰੀ ਗੇਟ ਖੜਕਾਇਆ ਸੀ, ਪਤਾ ਨਹੀਂ ਤੈਨੂੰ ਸੁਣਿਆ ਨਹੀਂ ਹੈਗਾ, ਫਿਰ ਮੈਂ ਹਾਰ ਕੇ ਆਪ ਹੀ ਅੰਦਰ ਆ ਗਈ।
ਨਾ ਸੁਣਿਆ ਤਾਂ ਕਾਹਨੂੰ ਨੀ, ਅੰਦਰ ਆਉਣ ਦਾ ਬਹਾਨਾ ਭਾਲਦੀ ਸੀ। ਅੰਦਰ ਆ ਕੇ ਪੁੱਛਦੀ ਐ ਕਿ ਅੰਦਰ ਆ ਜਾ, ਆ ਤਾਂ ਗਈ ਹੁਣ।
ਨਾ ਆਹ ਪੈਰਾਂ 'ਚ।
ਪੰਮੀ, ਮੈਂ ਲਾ ਤਾਂ ਆਈ ਬੂਟ ਬਾਹਰ।
ਬੂਟ ਨਹੀਂ, ਆ ਜਰਾਬਾਂ ਵੀ ਤਾਂ ਲਾਉਣੀਆਂ ਸੀ ਪੈਰਾਂ 'ਚੋਂ। ਚੱਲ ਬੋਲ, ਕੀ ਕਰਨ ਆਈ ਐ?
ਕਰਨਾ ਤਾਂ ਕੀ, ਮੈਂ ਤਾਂ ਵਿਹਲੀ ਸੀ, ਮੈਂ ਕਿਹਾ ਚੱਲ ਜਾ ਆਵਾਂ। ਨਾਲੇ ਵਿਹਲੀ ਵੀ ਕੀ, ਮੈਨੂੰ 200 ਰੁਪਏ ਦੀ ਲੋੜ ਸੀ, ਮੈਂ ਕਿਹਾ ਚੱਲ ਪੰਮੀ ਤੋਂ ਪੁੱਛ ਆਉਣੀ ਆ।
ਨਾ ਫਿਰ ਆਨੇ ਬਹਾਨੇ ਜੇ ਕਿਉਂ ਲਾਉਣੀ ਐ? ਤੂੰ ਸਿੱਧੀ ਕਹਿ ਦੇ, ਮੈਂ ਤਾਂ ਪੈਸੇ ਮੰਗਣ ਆਈ ਆ।
ਪੰਮੀ, ਤੈਨੂੰ ਕੀ ਦੱਸਾਂ, ਉਹ ਕਿਸ਼ਤ ਵਾਲਾ ਆ ਰਿਹਾ ਗਾ, ਮੈਂ ਤਾਂ ਕਿਸ਼ਤ ਭਰਨੀ ਸੀ, ਉਹ ਚੋਂ 200 ਰੁਪਇਆ ਘਟਦਾ ਸੀ।
ਨਾ ਪ੍ਰੀਤੀ, ਕਿਸ਼ਤਾਂ ਕੀ ਫਿਰ ਤੁਸੀਂ ਸਾਨੂੰ ਪੁੱਛ ਕੇ ਭਰੀਆਂ ਨੇ? ਉਦੋਂ ਆਪਦਾ ਦੇਖ ਕੇ ਕਰਨਾ ਸੀਗਾ। ਪਹਿਲਾਂ ਕਿਸ਼ਤਾਂ ਤੇ ਚੀਜ਼ਾਂ ਲੈ ਲੈਂਦੇ ਹੋ, ਫਿਰ ਮੰਗ ਤੇ ਬਣੀ ਜਾਂਦੇ ਹੋ। ਜਦੋਂ ਤੁਹਾਨੂੰ ਪਤਾ ਹੈ ਸੋਥੋਂ ਭਈ ਨਹੀਂ ਟਾਈਮ ਤੇ ਕਿਸ਼ਤ ਭਰੀ ਜਾਣੀ, ਫਿਰ ਤੁਸੀਂ ਕਿਉਂ ਫਾਨਾ ਲੈਂਦੇ ਹੋਗੇ? ਜਿੰਨੇ ਕਿ ਤੁਹਾਡੀ ਔਕਾਤ ਹੈ, ਤੁਸੀਂ ਆਪਦੀ ਔਕਾਤ 'ਚ ਰਿਹਾ ਕਰੋ। ਲਿਆ ਦਨੀ ਤੈਨੂੰ 200 ਰੁਪਈਆ, ਮੇਰਾ ਤਾਂ ਬਥੇਰਾ ਵੱਡਾ ਦਿਲ ਹੈ। ਜਦੋਂ ਚੱਕ ਕੇ ਮੂੰਹ ਤੋਂ ਰੋਜ਼ ਹੀ ਆ ਜਾਣੀ ਮੰਗਣ, ਹੁਣ ਤੈਨੂੰ ਮੈਂ ਖਾਲੀ ਨਹੀਂ ਮੋੜਦੀ ਹੈਗੀ। ਸੰਤਰਾ ਖਾਣ ਬੈਠੀ ਸੀ ਮੈਂ ਤਾਂ ਹੁਣ, ਮੈਂ ਕਿਹਾ ਚਲ ਖਾਨੀ ਆ।
ਹਾਏ, ਆਹ ਕਿੰਨੇ ਸੋਹਣੇ ਫੁੱਲ ਜੇ ਨੇ। ਪੰਮੀ, ਆ ਕਿੱਥੋਂ ਲਿਆਂਦੇ ਨੇ ਫੁੱਲ?
ਕੀ ਪੁੱਛਦੀ ਸੀ?
ਆ ਫੁੱਲ ਕਹਿੰਦੀ ਸੀ ਮੈਂ ਤਾਂ, ਮੈਂ ਕਿਹਾ ਦੇਖੀ ਕਿੰਨੇ ਸੋਹਣੇ ਨੇ, ਕਿੱਥੋਂ ਲਿਆਂਦੇ ਇਹ?
ਲੈ ਸੋਹਣੇ ਤਾਂ ਹੈਗੇ ਹੀ ਨੇ ਹੁਣ, ਇਹ ਹੁਣ ਤੁਹਾਡੇ ਵਰਗੇ ਘਰਾਂ ਦੇ ਸੋਹਣੇ ਹੀ ਸੋਹਣੇ ਲੱਗਦੇ ਨੇ, ਤਾਂ ਕੋਠੀਆਂ 'ਚ ਹੀ ਸੋਹਣੇ ਲੱਗਦੇ ਨੇ। ਆ ਲੈ ਫੜ 200 ਰੁਪਈਆ। ਫੁੱਲ ਦਾ ਤੇ ਪੁੱਛ ਲੈ, ਪਤਾ ਹੈ ਕਿੰਨੇ ਮਹਿੰਗੇ ਨੇ? ਜਿਹੜੀ ਚੀਜ਼ ਦੇ ਲੈਣ ਦੀ ਔਕਾਤ ਨਾ ਹੋਵੇ ਨਾ, ਉਹ ਫਿਰ ਪੁੱਛੀ ਦੀ ਨਹੀਂ ਹੁੰਦੀ।
ਪੰਮੀ।
ਹਾਂਜੀ।
ਫਿਰ ਚਾਹ ਲਿਆ ਵਧੀਆ ਗਰਮਾ ਗਰਮ।
ਮੈਥੋਂ ਨਹੀਂ ਬਣਦੀ ਚਾਹ।
ਕਿਉਂ, ਚਾਹ ਕਿਉਂ ਨਹੀਂ ਬਣਦੀ?
ਤੁਸੀਂ ਮੇਰਾ ਵਾਅਦਾ ਪੂਰਾ ਕਰਤਾ ਪਹਿਲਾਂ? ਤੁਹਾਨੂੰ ਕਿਹਾ ਸੀ 7000 ਵਾਲਾ ਸੂਟ ਚੱਲ ਰਿਹਾ ਜਿਹੜਾ, ਮੈਨੂੰ ਲਿਆ ਕੇ ਦੇ ਦਿਓ, ਉਹ ਨਹੀਂ ਲਿਆ ਕੇ ਦਿੱਤਾ, ਮੈਂ ਕਿਉਂ ਬਣਾਵਾਂ ਚਾਹ?
ਫਿਰ ਤੈਨੂੰ ਬਥੇਰਾ ਕੁਛ ਲਿਆ ਕੇ ਦੇਣਾ, ਭੁੱਲਿਆ ਮੈਂ।
ਕਿਉਂ ਸੁਣਾਈ ਕੀ ਕਰਦਾ, ਲਿਆ ਕੇ ਦੇਣਾ ਹੱਕ ਨਹੀਂ ਬਣਦਾ ਤੇਰਾ ਲਿਆਉਣ ਦਾ?
ਹੱਕ ਕੋਈ ਨਹੀਂ ਮੰਨਦਾ, ਹੱਕ ਦੇ ਹਿਸਾਬ ਨਾਲ ਤਾਂ ਸਾਲ ਛਮਾਹੀ ਬਾਅਦ ਸੂਟ ਆਉਣਾ ਚਾਹੀਦਾ ਤੈਨੂੰ।
ਉਹ ਲੋਕਾਂ ਦੀ ਵੀ ਪਾਉਂਦੀਆਂ ਹੋਣਗੀਆਂ ਸਾਲ ਸਮਾਹੀ ਵਿੱਚੋਂ, ਮੈਨੂੰ ਤਾਂ ਜਿੱਦੇ ਮੈਂ ਮੰਗ ਲਿਆ ਉਦੋਂ ਹੀ ਸੂਟ ਚਾਹੀਦਾ। ਠੀਕ ਹੈ, ਬਣਾ ਲੈ ਆਪਦੀ, ਪੀ ਲੈ, ਮੈਥੋਂ ਨਹੀਂ ਬਣਦੀ।
ਚੰਗਾ ਮੁੱਲ ਮੋੜਿਆ ਤੂੰ ਮੇਰੇ ਪਿਆਰ ਦਾ। ਤੈਨੂੰ ਬਿਨਾਂ ਮੰਗੇ ਸਾਰੀਆਂ ਚੀਜ਼ਾਂ ਲਿਆ ਕੇ ਦਿੰਨਾ, ਇੱਕ ਭੁੱਲਿਆ ਆ ਉਸੀ ਤੂੰ ਮੈਨੂੰ ਸੁਣਾਤਾ ਵੀ 7000 ਵਾਲਾ ਸੂਟ ਨਹੀਂ ਲਿਆ ਕੇ ਦਿੱਤਾ, 10-10 ਹਜ਼ਾਰ ਵਾਲੇ ਸੂਟ ਲੈ ਕੇ ਦਿੰਦਾ ਤੈਨੂੰ ਬਿਨਾਂ ਮੰਗੇ।
ਮੈਂ ਰਿਵਾਜ ਦੇ ਹਿਸਾਬ ਨਾਲ ਕਿਹਾ ਵੀ ਹੁਣ ਉਹ ਕੱਪੜਾ ਚੱਲ ਰਿਹਾ।
ਓਏ ਮੈਨੂੰ ਕੰਮ ਬਥੇਰੇ ਨਾਲ ਭੁੱਲ ਗਿਆ। ਚਾਹ ਨਹੀਂ ਲਿਆਉਣੀ ਨਾ ਲਿਆ, ਤੂੰ ਕਲੇਸ਼ ਕਾਹਦੇ ਪਿੱਛੇ ਕਰਦੀ ਆ?
ਕੰਮ ਤਾਂ ਤੁਹਾਡੇ ਮੁੱਕਦੇ ਨਹੀਂ। ਮੈਨੂੰ ਨਾ ਬੁਲਾ, ਠੀਕ ਹੈ? ਉਹਦਾ ਬਣਾ ਲੈ, ਪੀ ਲੈ।
ਹੁਣ ਲਿਆਉਂਦੀ ਨੀ ਤੂੰ ਚਾਹ?
ਮੈਂ ਨਹੀਂ ਲਿਆਉਂਦੀ, ਆਪੇ ਬਣਾ ਲੈ, ਪੀ ਲੈ। ਲਿਆ ਦੇ ਚਾਹ ਇਹਨੂੰ।
ਚੱਲ ਜਾਈ ਹੁਣ ਉੱਥੇ ਜਿਹੜਾ ਕੰਮ ਆ। ਪੰਮੀ, ਚਾਬੀ ਕਿੱਥੇ ਮੋਟਰਸਾਈਕਲ ਦੀ?
ਮੈਨੂੰ ਨਹੀਂ ਪਤਾ।
ਹੋਰ ਕਿਹਨੂੰ ਪਤਾ ਫਿਰ? ਘਰ ਦੀਆਂ ਚੀਜ਼ਾਂ ਤੈਨੂੰ ਹੀ ਪਤਾ ਨੇ, ਹੋਰ ਕਿਹਨੂੰ ਪਤਾ ਤੇਥੋਂ ਬਿਨਾਂ?
ਮੈਨੂੰ ਨਹੀਂ ਪਤਾ, ਮੈਂ ਤੈਨੂੰ ਇੱਕ ਵਾਰੀ ਕਹਿ ਤਾ ਨਾ ਮੈਨੂੰ ਬੁਲਾਣਾ ਤਾਂ ਬੁਲਾਣਾ ਬਸ।
ਤੈਨੂੰ ਮੈਂ ਕੌਣ ਦੇਖਿਆ ਨਾ, ਤੂੰ ਸਿੱਧੇ ਮੂੰਹ ਗੱਲ ਨਹੀਂ ਕਰਦੀ ਮੇਰੇ ਨਾਲ।
ਨਹੀਂ ਕਰਦੀ।
ਪੱਕਾ ਤੂੰ ਬੋਲਦੀ ਨਹੀਂ ਮੇਰੇ ਨਾਲ?
ਬੋਲਦੀ ਨਹੀਂ ਮੈਂ ਤਾਂ।
ਚੱਲ ਫਿਰ ਪੇਕੇ ਜਾ ਆਪਦੇ, ਮੇਰਾ ਘਰ ਹੈ ਇਹ।
ਕਿਉਂ, ਤੇਰਾ ਘਰ ਕਿਵੇਂ ਹੈ?
ਮੇਰਾ ਹੀ ਹੈ, ਤੇਰਾ ਹੋ ਰਹੇ।
ਆ ਤੇਰਾ ਘਰ ਹੈ, ਮੇਰਾ ਘਰ ਹੈ ਇਹ।
ਮੈਂ ਕਮਾਉਣਾ ਇੱਥੇ ਮੈਂ।
ਕਮਾਉਣਾ ਤੂੰ ਕਮਾਈ ਜਾ ਫਿਰ।
ਤੂੰ ਨਾ ਹੁਣ ਔਕਾਤ ਤੋਂ ਵੱਧ ਬੋਲੀ ਜਾਂਦੀ ਆ।
ਕੋਈ ਬੋਲਦੀ ਨਹੀਂ ਕਾਜ ਤੋਂ ਵੱਧ। ਤੂੰ ਹੀ ਬੋਲਦਾ, ਤੂੰ ਹੀ ਬੋਲਦਾ।
ਬੋਲਦੀ ਕਿਉਂ ਨਹੀਂ ਹੈਗੀ? ਤੂੰ ਕੀ ਹੁੰਦਾ?
ਤੂੰ ਹੀ ਹੈ ਬਸ।
ਤੂੰ ਨਾ ਵੱਧ ਭਕਾਈ ਨਾ ਮਾਰ, ਚਾਹ ਬਣਾ ਕੇ ਲਿਆ ਖੜੀ ਹੋ ਕੇ।
ਮੈਥੋਂ ਤਾਂ ਬਣਦੀ ਨਹੀਂ, ਤੈਨੂੰ ਮੈਂ ਇੱਕ ਵਾਰੀ ਕਹਿ ਤਾ, ਠੀਕ ਹੈ, ਬਣਦੀ ਨਹੀਂ ਮੈਥੋਂ ਚਾਹ।
ਹੋਰ ਕੌਣ ਬਣਾਊਗਾ?
ਮੈਂ ਤਾਂ ਬਣਾਉਂਦੀ ਨਹੀਂ।
ਚੱਲ ਖੜੀ ਹੋ, ਨਿਕਲ ਮੇਰੇ ਘਰ।
ਆਏਂ ਕਿਵੇਂ ਨਿਕਲ?
ਚੱਲ ਨਿਕਲ ਮੇਰੇ,
ਆਏਂ ਨਿਕਲ ਕਿਉਂ?
ਚੱਲ ਨਿਕਲ ਮੇਰੇ ਘਰੋਂ, ਇੱਥੋਂ ਦਿਖਣੀ ਨਹੀਂ ਚਾਹੀਦੀ। ਭਕਾਈ ਕਰਦੀ ਆ, ਮੇਰਾ ਘਰ ਮੇਰਾ ਘਰ।
ਹਾਂ ਮਣਾ, ਘਰ ਤਾਂ ਇਸੇ ਦਾ ਹੀ ਹੈ, ਮੈਂ ਤਾਂ ਉਹੀ ਹੰਕਾਰ ਕਰੀ ਗਈ। ਜੇ ਪੇਕੇ ਦੱਸਦੀ ਆਂ ਤਾਂ ਉਹ ਕੀ ਸੋਚਣਗੇ, ਕਿਹੜੇ ਮੂੰਹ ਨਾਲ ਪੇਕੇ ਜਾਊਂਗੀ ਮੈਂ? ਬਣਾ ਕੇ ਦਿੰਨੀ ਆ ਚਾਹ। ਮੈਂ ਤਾਂ ਹੰਕਾਰ 'ਚ ਪ੍ਰੀਤੀ ਨੂੰ ਵੀ ਕਿੰਨਾ ਪੁੱਠਾ ਬੋਲਦੀ ਰਹੀ। ਜਦੋਂ ਆਉਂਦੀ ਸੀ ਉਹਦਾ ਵੀ ਮੈਂ ਦਿਲ ਦੁਖਾਉਂਦੀ ਸੀ। ਹੰਕਾਰ ਵਾਲਾ ਆ ਗਿਆ ਮੇਰੇ ਮਨ 'ਚ। ਜੇ ਮੈਂ ਉਹਦਾ ਦਿਲ ਦੁਖਾਇਆ ਤਾਂ ਮੇਰਾ ਦਿਲ ਦੁਖਿਆ। ਜਿਵੇਂ ਸਿਆਣੇ ਕਹਿ ਦਿੰਦੇ ਨੇ, ਜਿਵੇਂ ਕਰੋਗੇ ਉਵੇਂ ਭਰੋਗੇ। ਧੀਆਂ ਦਾ ਨਾ ਤਾਂ ਪੇਕਾ ਘਰ ਹੁੰਦਾ ਨਾ ਸਹੁਰਾ ਘਰ, ਉਹ ਬੇਗਾਨੀਆਂ ਨੇ, ਬੇਗਾਨੀਆਂ ਹੀ ਰਹਿੰਦੀਆਂ ਨੇ। ਮੈਂ ਚਾਹ ਧਰੀ ਦਿੰਦੀ ਹਾਂ ਥੋੜ੍ਹੀ ਜਿਹੀ। ਆਹ ਲਓ ਜੀ ਚਾਹ। ਸੌਰੀ।
ਪਤਾ ਲੱਗ ਗਿਆ ਨਾ ਤੇਰੀ ਔਕਾਤ ਕਿੰਨੀ ਕੁ ਆ। ਤੈਨੂੰ ਮੈਂ ਪਿਆਰ ਕਰਦਾ ਰਿਹਾ, ਚੀਜ਼ਾਂ ਲਿਆਉਂਦਾ ਰਿਹਾ, ਤੂੰ ਸਿਰ ਤੇ ਬੈਠ ਗਈ ਮੇਰੇ। ਹੁਣ ਐਂ ਗੁਲਾਮੀ ਕਰ ਸਾਰੀ ਉਮਰ, ਝੁੱਕ ਕੇ ਰਹਿਣਾ ਪਊ ਮੇਰੇ ਮੂਹਰੇ, ਠੀਕ ਹੈ? ਚੱਲ ਕੰਮ ਕਰ ਆਪਦਾ। ਮੈਂ ਤੇ ਚੰਬਲਦੀ ਸੀ, ਹੁਣ ਵੀ ਤਾਂ ਲੈਣ ਤੇ ਆਈ ਆ, ਪਹਿਲਾਂ ਪਿਆਰ ਨਾਲ ਬਣਾ ਲਿਆਉਂਦੀ। ਚੱਲ ਖੜਨਾ ਉਰੇ ਮੇਰੇ ਕੋਲੇ।
ਰੋਟੀ ਪਕਾਉਣ ਨੂੰ ਆਟਾ ਵੀ ਨਹੀਂ ਹੈਗਾ। ਜੇ ਪੰਮੀ ਦੇ ਜਾਊਂਗੀ, ਉਹ ਕਿਹੜਾ ਸਿੱਧੇ ਮੱਥੇ ਬੋਲਦੀ ਆ, ਤਾਂ ਸੌ ਕੁਛ ਸੁਣਾਊਗੀ ਪਹਿਲਾਂ। ਇਦੋਂ ਚੰਗਾ ਤਾਂ ਕਿਸੇ ਦੇ ਹੋਰ ਹੀ ਵਗ ਜਾਂਦੀ ਆ।
ਕੀ ਹੋ ਗਿਆ ਪ੍ਰੀਤੀ, ਲੰਘ ਗਈ?
ਨਾ ਕੁਛ ਨੀ ਮੰਮੀ, ਮੈਂ ਤਾਂ ਆਟਾ ਲੈਣ ਜਾਂਦੀ ਸੀ ਉਹਨਾਂ ਦੇ।
ਆ ਮੈਂ ਇਹਦੇ ਹੈਗਾ ਆਟਾ, ਮੈਂ ਫੜਾ ਦੇਣੀ ਤੈਨੂੰ, ਮੈਂ ਦੇ ਦੇਣੀ, ਆ ਜਾ।
ਅੱਜ ਕਿੱਧਰੋਂ ਦਿਨ ਚੜਿਆ? ਅੱਗੇ ਤਾਂ ਇਹ ਮੰਗੇ ਤੋਂ ਵੀ ਚੀਜ਼ ਫਿਰ ਸੌ ਸੌ ਮਿਹਣੇ ਦਿੰਦੀ ਸੀ, ਫੇਰ ਕਿਤੇ ਚੀਜ਼ ਦਿੰਦੀ ਸੀ। ਅੱਜ ਆਪ ਹੀ ਕਹਿਤਾ ਵੀ ਮੈਥੋਂ ਲੈ ਜਾ। ਗੱਲ ਤਾਂ ਕੋਈ ਹੈਗੀ ਆ ਜਿਹੜਾ ਇਹਨੇ ਆਪ ਹੀ ਕਹਿਤਾ ਵੀ ਮੈਥੋਂ ਲੈ ਜਾ।
ਸੋਚਦੀ ਕੀ ਆ ਪ੍ਰੀਤੀ? ਆ ਜਾ, ਜੇ ਮੈਂ ਦੇਵਾਂ ਆਟਾ ਤੈਨੂੰ, ਜਿਹੜਾ ਕੁਛ ਚਾਹੀਦਾ ਜਦੋਂ ਮਰਜ਼ੀ ਲੈ ਕੇ ਜਾ। ਮੈਂ ਝਾੜੂ ਫੇਰ ਲਾ ਦੂੰਗੀ। ਆ ਜਾ।
ਨਾ ਕੋਈ ਨਾ ਪੰਮੀ, ਮੇਰੇ ਬੂਟ ਲਿਬੜੇ ਨੇ, ਮੈਂ ਇੱਥੇ ਹੀ ਖੜ ਜਾਂਦੀ ਹਾਂ, ਕੋਈ ਨਾ ਤੂੰ ਲਿਆ।
ਕੋਈ ਨਾ, ਫੇਰ ਕੀ ਹੋ ਗਿਆ, ਆ ਜਾ ਤੂੰ ਅੰਦਰ।
ਨਾ ਕੋਈ ਨਾ, ਮੈਂ ਇੱਥੇ ਹੀ ਠੀਕ ਆ।
ਚੱਲ ਫਿਰ ਚੰਗਾ, ਬਹਿ ਜਾ ਮੰਜੇ ਤੇ, ਮੈਂ ਤੇਰੇ ਨਾਲ ਗੱਲ ਕਰਨੀ ਆ ਇੱਕ। ਮੈਂ ਆਟਾ ਪਾ ਲਿਆ। ਮੈਂ ਖੜੀ ਕਾਹਨੂੰ ਆ ਪ੍ਰੀਤੀ, ਬਹਿ ਜਾ ਇੱਥੇ ਧੁੱਪ ਜੀ ਚ।
ਨਾ ਮੈਂ ਤਾਂ ਉਹੀ ਖੜ ਗਈ ਸੀ, ਮੈਂ ਚੱਲ ਲਿਆਉਣੀ ਆ।
ਕੋਈ ਨਾ, ਬਹਿ ਜਾ ਇੱਧਰ। ਆਟਾ ਪਾਤਾ ਤੇਰਾ, ਚਾਹ ਧਰ ਕੇ ਆਈ ਆ ਮੈਂ, ਚਾਹ ਪੀ ਕੇ ਜਾਈਂ ਚੰਗਾ।
ਨਾ ਚਾਹ ਤਾਂ ਮੈਂ ਪੀ ਕੇ ਆਈ ਸੀ ਘਰੋਂ।
ਕੋਈ ਨਾ, ਚਾਹ ਤਾਂ ਰਹੀਏ ਪੀਏਗੀ, ਚਾਹ ਪੀ ਕੇ ਵਗ ਜੀ। ਪ੍ਰੀਤੀ, ਤੂੰ ਵੀ ਸੋਚਦੀ ਹੋਵੇਂਗੀ ਵੀ ਮੈਂ ਤੈਨੂੰ ਇੰਨਾ ਕੁਛ ਸੁਣਾਉਂਦੀ, ਵੀ ਅੱਜ ਐਵੇਂ ਪਿਆਰ ਨਾਲ ਕਾਹਤੋਂ ਬੋਲੀ ਜਾਂਦੀ ਹੈ ਇਹ।
ਨਾ ਨਾ ਪੰਮੀ, ਮੈਂ ਤਾਂ ਕੁਛ ਵੀ ਨਹੀਂ ਸੋਚਿਆ। ਨਾਲੇ ਮੌਕੇ ਤੇ ਹਰ ਇੱਕ ਚੀਜ਼ ਦਿੰਦੀ ਰਹੀ ਆ ਮੈਨੂੰ ਤੂੰ, ਮੇਰਾ ਡੰਗ ਸਾਰਦੀ ਰਹੀ ਆ, ਮੈਂ ਕਾਹਦੀ ਖਾਤਰ ਸੋਚਣਾ ਏ?
ਡੰਗ ਤਾਂ ਮੈਂ ਪ੍ਰੀਤੀ ਸਾਰਦੀ ਸੀ ਤੇਰਾ, ਮੈਨੂੰ ਪਤਾ ਹੈ, ਪਰ ਮੈਂ ਨਾ ਤੈਨੂੰ ਸੁਣਾਉਂਦੀ ਵਾਲਾ ਸੀ। ਮੈਨੂੰ ਪਤਾ ਮੈਂ ਤੇਰਾ ਬਹੁਤ ਦਿਲ ਦੁਖਾਇਆ ਗਾ।
ਕੀ ਹੋ ਗਿਆ ਪੰਮੀ ਤੈਨੂੰ? ਤੂੰ ਅੱਜ ਆਏਂ ਜੇ ਕਾਹਤੋਂ ਗੱਲਾਂ ਕਰੀ ਜਾਂਦੀ ਆ?
ਕੀ ਦੱਸਾਂ ਪ੍ਰੀਤੀ ਤੈਨੂੰ, ਤੇਰਾ ਬਾਈ ਤਾਂ ਮੇਰੇ ਨਾਲ ਲੜ ਪਿਆ ਕੱਲ। ਮੈਨੂੰ ਕਹਿੰਦਾ ਇਹ ਮੇਰਾ ਘਰ ਹੈ, ਤੂੰ ਘਰੋਂ ਨਿਕਲ। ਮੈਂ ਕਿੱਥੇ ਜਾਵਾਂ ਹੁਣ? ਜੇ ਪੇਕੇ ਜਾਂਦੀ ਹਾਂ ਤਾਂ ਉਹਨਾਂ ਨੂੰ ਦੁੱਖ ਲੱਗਦਾ, ਰਹਿਣਾ ਤਾਂ ਉਰੀ ਪਊਗਾ ਮੈਨੂੰ। ਰੋਜ਼ ਲੜਦਾ ਹੁਣ, ਇੰਨੇ ਮਿਹਣੇ ਤੇਹਣੇ ਦਿੰਦਾ।
ਪੰਮੀ, ਮੈਂ ਤੈਨੂੰ ਇੱਕ ਗੱਲ ਆਖਾਂ, ਗੁੱਸਾ ਤਾਂ ਨਹੀਂ ਕਰਦੀ?
ਬੋਲ ਪ੍ਰੀਤੀ, ਮੈਂ ਕੀ ਗੁੱਸਾ ਕਰਨਾ।
ਇਹ ਤਾਂ ਘਰ ਤਾਂ ਨਾ ਆਪਦੇ ਹਿਸਾਬ ਨਾਲ ਚਲਾਉਣਾ ਪੈਂਦਾ ਹੁੰਦਾ। ਮੰਗਾਉਣ ਨੂੰ ਤਾਂ ਮੈਂ ਵੀ ਆਪਦੇ ਘਰ ਵਾਲੇ ਤੋਂ ਕੁਛ ਮਰਜ਼ੀ ਮੰਗਾਈ ਜਾਵਾਂ, ਉਹ ਕਿਹੜਾ ਮੈਨੂੰ ਜਵਾਬ ਦੇਊ। ਪਰ ਮੈਨੂੰ ਪਤਾ ਉਹ ਔਖਾ ਹੋਊਗਾ, ਸਾਡੀ ਕਬੀਲਦਾਰੀ ਤੰਗ ਹੈ। ਤੂੰ ਤਾਂ ਉਹ ਮੈਨੂੰ ਲਿਆ ਦੇ ਚੀਜ਼, ਕਿਸੇ ਤੋਂ ਪੈਸੇ ਫੜ ਧੜ ਕੇ ਲਿਆ ਦੇ, ਪਰ ਮੈਨੂੰ ਪਤਾ ਜਦੋਂ ਫਿਰ ਕਰਜ਼ਾ ਚੜ ਗਿਆ ਸਾਡੇ ਸਿਰ, ਉਹਨੂੰ ਟੈਨਸ਼ਨ ਰਿਹਾ ਕਰੂ, ਫੇਰ ਹੀ ਸਾਡੇ 'ਚ ਲੜਾਈਆਂ ਹੋਣ ਲੱਗ ਜਾਣਗੀਆਂ।
ਪ੍ਰੀਤੀ, ਮੈਂ ਤਾਂ ਤੈਨੂੰ ਹੰਕਾਰ 'ਚ ਐਵੇਂ ਪੁੱਠਾ ਸਿੱਧਾ ਬੋਲਦੀ ਰਹੀ, ਤੇਰਾ ਮੈਂ ਬਾਹਲਾ ਦਿਲ ਦੁਖਾਇਆ, ਮੈਨੂੰ ਬਹੁਤ ਪਛਤਾਵਾ ਹੋਇਆ ਕੱਲ੍ਹ।
ਪੰਮੀ, ਜਦੋਂ ਤੂੰ ਮੈਨੂੰ ਸੂਟ ਦਿਖਾਉਂਦੀ ਸੀ, ਕਦੇ ਚੈਨ ਦਿਖਾਉਂਦੀ ਸੀ, ਜੀ ਤਾਂ ਮੇਰਾ ਵੀ ਕਰਦਾ ਸੀ ਤੇਰੀਆਂ ਚੀਜ਼ਾਂ ਦੇਖ ਕੇ ਵੀ ਮੈਂ ਵੀ ਇਹੋ ਜਿਹੀਆਂ ਚੀਜ਼ਾਂ ਲਿਆਵਾਂ। ਪਰ ਮੈਂ ਇਹ ਸੋਚ ਲੈਂਦੀ ਸੀ ਵੀ ਢਿੱਡ ਤਾਂ ਉਹਨਾਂ ਨਾਲ ਕਿਹੜਾ ਢਿੱਡ ਭਰਨਾ ਗਾ।
ਢਿੱਡ ਤਾਂ ਦੋ ਰੋਟੀਆਂ ਨਾਲ ਹੀ ਭਰਨਾ ਗਾ, ਵੀ ਕਿਉਂ ਨਾ ਖੁਸ਼ੀ-ਖੁਸ਼ੀ ਉਹ ਰੋਟੀਆਂ ਖਾ ਲਈਏ ਬਿਨਾਂ ਕਲੇਸ਼ ਤੋਂ। ਪੰਮੀ, ਭਾਵੇਂ ਕੋਈ ਕਿੰਨਾ ਹੀ ਪੈਸਾ ਕਮਾਉਂਦਾ, ਕੁਛ ਮਰਜ਼ੀ ਕਰਦਾ, ਖਾਣੀਆਂ ਤਾਂ ਸਾਰਿਆਂ ਨੇ ਦੋ ਰੋਟੀਆਂ ਹੀ ਹੁੰਦੀਆਂ ਨੇ। ਸਾਰੇ ਦੋ ਰੋਟੀਆਂ ਖਾ ਕੇ ਆਪਦਾ ਢਿੱਡ ਭਰਦੇ ਨੇ। ਉਹ ਰੋਟੀਆਂ ਰੁੱਖੀਆਂ ਕੀ ਸੁੱਕੀਆਂ ਕੀ, ਪਰ ਜਿਹੜੀਆਂ ਦੋ ਰੋਟੀਆਂ ਖਾਂਦੇ ਆ ਉਹ ਬਿਨਾਂ ਕਲੇਸ਼ ਤੋਂ ਖਾਧੀਆਂ ਜਾਣ, ਏਦੂ ਚੰਗਾ ਕੀ ਆ? ਏਦੂ ਵੱਡੀ ਹੋਰ ਕੋਈ ਅਮੀਰੀ ਨਹੀਂ।
ਪ੍ਰੀਤੀ, ਮੈਂ ਤੇਰੀ ਗੱਲ ਸਮਝ ਗਈ। ਸਾਡੇ 4 ਦਿਨ ਹੋ ਗਏ ਕਲੇਸ਼ ਹੁੰਦੇ ਨੂੰ। ਪੈਸਾ ਸਾਡੇ ਬਥੇਰਾ ਹੈ, ਪਰ ਸੱਚੀ ਗੱਲ ਹੈ, ਨਾ ਤੜਕੇ ਰੋਟੀ ਸਵਾਦ ਲੱਗਦੀ ਹੈ, ਨਾ ਆਥਣੇ ਸਵਾਦ ਲੱਗਦੀ ਹੈ। ਜੇ ਵਧੀਆ ਘਰ 'ਚ ਸੁੱਖ ਸ਼ਾਂਤੀ ਹੋਵੇ, ਰੋਟੀ ਫੇਰ ਹੀ ਸਵਾਦ ਲੱਗਦੀ ਆ।
ਪੰਮੀ, ਭਾਵੇਂ ਸਾਡੇ ਪੈਸੇ ਘੱਟ ਨੇ, ਪਰ ਮੇਰੇ ਘਰ ਵਾਲੇ ਨੇ ਕਦੇ ਮੈਨੂੰ ਇਹ ਗੱਲ ਨਹੀਂ ਕਹੀ ਵੀ ਮੇਰਾ ਘਰ ਹੈ, ਤੂੰ ਇੱਥੋਂ ਨਿਕਲ ਜਾ। ਉਹ ਐਂ ਕਹਿੰਦਾ ਹੁੰਦਾ ਵੀ ਇਹ ਆਪਣਾ ਘਰ ਹੈ, ਆਪਾਂ ਦੋਨਾਂ ਨੇ ਜੋੜਿਆ।
ਹਾਂ ਪ੍ਰੀਤੀ, ਮੈਂ ਸਮਝ ਗਈ। ਖਾਣੀਆਂ ਤਾਂ ਦੋ ਰੋਟੀਆਂ ਹੀ ਨੇ ਸਭ ਨੇ, ਕੋਈ ਅਮੀਰ ਹੋਵੇ ਚਾਹੇ ਕੋਈ ਗਰੀਬ ਹੋਵੇ।
ਪੰਮੀ, ਪੈਸੇ ਦਾ ਬਾਹਲਾ ਹੰਕਾਰ ਨਹੀਂ ਕਰੀਦਾ ਹੁੰਦਾ। ਪੈਸੇ ਦਾ ਕੀ ਆ, ਇਹ ਤਾਂ ਅੱਜ ਹੈਗਾ ਕੱਲ ਹੈ ਨਹੀਂ। ਮਸਲਾ ਤਾਂ ਸਾਰਾ ਦੋ ਰੋਟੀਆਂ ਦਾ ਹੁੰਦਾ ਹੈ। ਜੇ ਸਾਰਾ ਟੱਬਰ ਬੈਠ ਕੇ ਖੁਸ਼ੀ-ਖੁਸ਼ੀ ਖਾ ਲੇ, ਇਹਦੇ ਵਰਗੀ ਕੀ ਰੀਸ ਹੈ? ਲੈ ਪੰਮੀ, ਚੱਲ ਮੈਂ ਤਾਂ ਚੱਲਦੀ ਆਂ।
ਚੱਲਦੀ ਕਾਹਨੂੰ ਆ, ਤੂੰ ਬਹਿ ਜਾ। ਨਾਲੇ ਤੈਨੂੰ ਮੈਂ ਆਟਾ ਲਿਆ ਕੇ ਦਿੰਦੀ ਆ, ਨਾਲੇ ਚਾਹ ਧਰੀ ਪਈ ਐ, ਮੈਂ ਦੁੱਧ ਪਾ ਲਿਆ ਮਾਂ। ਬਹਿ ਜਾ, ਨਾਲੇ ਲੱਡੂ ਖਾ ਕੇ ਜਾਈਂ। ਇੰਨੀ ਸੋਹਣੀ ਗੱਲ ਸਮਝਾਈ ਆ ਤੂੰ ਮੈਨੂੰ। ਬਹਿ ਜਾ ਪ੍ਰੀਤੀ।